ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜੇਕਰ ਤੁਹਾਨੂੰ ਅੱਜ ਦੀ sakhi ਚੰਗੀ ਲੱਗੀ ਤਾਂ ਇਸ sakhi ਨੂੰ ਲਾਈਕ, ਸ਼ੇਅਰ ਵੀ ਜ਼ਰੂਰ ਕਰਿਓ ਜੀ। ਇੱਕ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਸੰਸਾਰ ਨੂੰ ਈਸ਼ਵਰ ਦਾ ਗਿਆਨ ਦਿੰਦੇ ਹੋਏ ਇੱਕ ਪਿੰਡ ਵਿੱਚ ਪਹੁੰਚੇ। ਉੱਥੋਂ ਦੇ ਨਗਰ ਨਿਵਾਸੀ ਅਣਜਾਣ ਲੋਕਾਂ ਨੂੰ ਆਪਣੇ ਨਗਰ ਵਿੱਚ ਨਹੀਂ ਆਉਣ ਦਿੰਦੇ ਸੀ। ਇਹ ਗੱਲ ਭਾਈ ਝੰਡਾ ਜੀ ਨੂੰ ਜਦੋਂ ਪਤਾ ਲੱਗੀ ਤਾਂ ਉਹ ਆਪਣੀ ਪਤਨੀ ਨੂੰ ਕਹਿਣ ਲੱਗੇ ਕਿ ਪਿੰਡ ਦੇ ਬਾਹਰ ਤਿੰਨ ਸੰਤ ਆਏ ਹੋਏ ਹਨ, ਜੇਕਰ ਘਰ ਵਿੱਚ ਕੁਝ ਖਾਣ ਲਈ ਹੋਵੇ ਤਾਂ ਮੈਨੂੰ ਦੇ ਦਿਓ, ਮੈਂ ਉਹਨਾਂ ਦੀ ਸੇਵਾ ਕਰਨੀ ਚਾਹੁੰਦਾ ਹਾਂ। ਭਾਈ ਝੰਡਾ ਜੀ ਇੱਕ ਗਰੀਬ ਵਿਅਕਤੀ ਸਨ। ਉਸ ਦਿਨ ਉਹਨਾਂ ਦੇ ਘਰ ਵਿੱਚ ਕੁਝ ਵੀ ਖਾਣ ਲਈ ਨਹੀਂ ਸੀ, ਪਰ ਭਾਈ ਝੰਡਾ ਜੀ ਦੀ ਇੱਕ ਆਦਤ ਸੀ ਕਿ ਉਹ ਹਰ ਮਹਿਮਾਨ ਦਾ ਸਤਿਕਾਰ ਜ਼ਰੂਰ ਕਰਦੇ ਸਨ। ਜੇਕਰ ਘਰ ਵਿੱਚ ਕੁਝ ਵੀ ਨਾ ਹੋਵੇ ਤਾਂ ਉਹ ਫਿਰ ਵੀ ਸੰਤਾਂ ਦੀ ਆਓ ਭਗਤ ਪਿੰਡ ਵਿੱਚੋਂ ਮੰਗ ਕੇ ਕਰਦੇ ਸਨ। ਆਪਣੀ ਇਸ ਆਦਤ ਦੇ ਕਾਰਨ ਭਾਈ ਝੰਡਾ ਜੀ ਨੇ ਸੋਚਿਆ, ਮੈਂ ਪਿੰਡ ਵਾਲਿਆਂ ਤੋਂ ਮੰਗ ਕੇ ਸੰਤਾਂ ਦੀ ਆਓ ਭਗਤ ਕਰ ਦਿੰਦਾ ਹਾਂ। ਅਜਿਹੀ ਸੋਚ ਮਨ ਵਿੱਚ ਰੱਖ ਕੇ ਉਹ ਪਿੰਡ ਵਾਲਿਆਂ ਤੋਂ ਮਦਦ ਮੰਗਣ ਲਈ ਪਿੰਡ ਵਿੱਚ ਚਲੇ ਗਏ, ਪਰ ਲੋਕਾਂ ਨੇ ਉਹਨਾਂ ਨੂੰ ਕੁਝ ਵੀ ਨਾ ਦਿੱਤਾ ਤੇ ਉਲਟਾ ਇਹ ਕਿਹਾ ਕਿ ਝੰਡਾ ਮਹਿਮਾਨਾਂ ਦੇ ਸਤਿਕਾਰ ਦੇ ਨਾਂ ਤੇ ਆਪਣੀ ਜ਼ਰੂਰਤ ਪੂਰੀ ਕਰਦਾ ਹੈ। ਇਹ ਗੱਲ ਸੁਣ ਕੇ ਭਾਈ ਝੰਡਾ ਜੀ ਬਹੁਤ ਉਦਾਸ ਹੋਏ। ਉਹਨਾਂ ਨੂੰ ਕੋਈ ਵੀ ਰਸਤਾ ਨਹੀਂ ਸੀ ਦਿਸ ਰਿਹਾ ਜਿਸ ਨਾਲ ਉਹ ਗੁਰੂ ਜੀ ਦੀ ਸੇਵਾ ਕਰ ਸਕਣ। ਪਰ ਗੁਰੂ ਦੀ ਪਿਆਰੀ ਸੰਗਤ ਜੀ, ਜਿੱਥੇ ਚਾਹ ਹੁੰਦੀ ਹੈ ਉੱਥੇ ਰਾਹ ਵੀ ਹੁੰਦਾ ਹੈ। ਉਹਨਾਂ ਦੀ ਕੁਸ਼ਤੀ ਦਾ ਦੰਗਲ ਚੱਲ ਰਿਹਾ ਸੀ। ਕੁਸ਼ਤੀ ਵਿੱਚ ਰਾਜੇ ਦਾ ਪਹਿਲਵਾਨ ਵੱਡੇ ਵੱਡੇ ਪਹਿਲਵਾਨਾਂ ਨੂੰ ਆਪਣੇ ਦਾਅ ਪੇਚਾਂ ਦੇ ਨਾਲ ਹਰਾ ਰਿਹਾ ਸੀ।
ਰਾਜੇ ਨੇ ਕੁਸ਼ਤੀ ਲੜਨ ਵਾਲੇ ਪਹਿਲਵਾਨਾਂ ਦੇ ਲਈ ਵਿਸ਼ੇਸ਼-ਵਿਸ਼ੇਸ਼ ਇਨਾਮ ਰੱਖੇ ਹੋਏ ਸਨ। ਜਿੱਤਣ ਵਾਲੇ ਪਹਿਲਵਾਨ ਨੂੰ 100 ਰੁਪਏ ਅਤੇ ਹਾਰਨ ਵਾਲੇ ਨੂੰ 50 ਰੁਪਏ ਦਾ ਇਨਾਮ ਦਿੱਤਾ ਜਾ ਰਿਹਾ ਸੀ। ਇਹ ਗੱਲ ਪਤਾ ਲੱਗਣ ਤੋਂ ਬਾਅਦ ਭਾਈ ਝੰਡਾ ਜੀ ਨੇ ਸੋਚਿਆ ਕਿ ਨਗਰ ਦੇ ਬਾਹਰ ਬੈਠੇ ਸੰਤਾਂ ਜੀ ਦੀ ਸੇਵਾ ਕਰਨ ਦਾ ਇੱਕ ਇਹੀ ਰਸਤਾ ਬਚਿਆ ਹੈ। ਹਾਰਨ ਵਾਲੇ ਨੂੰ ਵੀ 50 ਰੁਪਏ ਮਿਲਣਗੇ। ਮੈਨੂੰ ਕੁਸ਼ਤੀ ਕਰ ਲੈਣੀ ਚਾਹੀਦੀ ਹੈ। ਅਜਿਹਾ ਕਰਕੇ ਹੀ ਮੈਂ ਸੰਤਾਂ ਦੀ ਸੇਵਾ ਕਰ ਸਕਾਂਗਾ। ਇਹੀ ਵਿਚਾਰ ਕਰਕੇ ਉਹ ਮੈਦਾਨ ਵਿੱਚ ਕੁਸ਼ਤੀ ਕਰਨ ਦੇ ਲਈ ਕੁੱਦ ਪਏ। ਪਹਿਲਵਾਨ ਨੇ ਉਹਨਾਂ ਦੀ ਉਤਸੁਕਤਾ ਨੂੰ ਦੇਖਿਆ ਕਿ ਕਿਉਂ ਭਾਈ, ਤੁਸੀਂ ਤਾਂ ਦੇਖਣ ਵਿੱਚ ਪਹਿਲਵਾਨ ਨਹੀਂ ਲੱਗਦੇ, ਫਿਰ ਤੁਸੀਂ ਕੁਸ਼ਤੀ ਕਰਨ ਕਿਉਂ ਆਏ ਹੋ? ਭਾਈ ਝੰਡਾ ਜੀ ਕਹਿਣ ਲੱਗੇ ਕਿ ਪਹਿਲਵਾਨ ਜੀ, ਨਗਰ ਦੇ ਬਾਹਰ ਸੰਤ ਆਏ ਹੋਏ ਹਨ ਤੇ ਉਹਨਾਂ ਦੀ ਸੇਵਾ ਸਤਿਕਾਰ ਕਰਨ ਦੇ ਲਈ ਮੇਰੇ ਕੋਲੇ ਪੈਸੇ ਨਹੀਂ ਹਨ ਤੇ ਇੱਥੇ ਹਾਰਨ ਵਾਲਿਆਂ ਨੂੰ ਵੀ ਪੈਸੇ ਮਿਲ ਰਹੇ ਨੇ ਤੇ ਉਸ ਪੈਸਿਆਂ ਨਾਲ ਮੈਂ ਸੰਤਾਂ ਨੂੰ ਭੋਜਨ ਛਕਾਵਾਂਗਾ। ਇਹ ਗੱਲ ਸੁਣਦੇ ਹੀ ਪਹਿਲਵਾਨ ਦਾ ਮਨ ਪਸੀਜ ਗਿਆ ਤੇ ਉਹ ਜਾਣ ਗਿਆ ਕਿ ਇਹ ਤਾਂ ਕੋਈ ਪਰਮੇਸ਼ਰ ਦਾ ਭਗਤ ਹੈ। ਤੇ ਪਹਿਲਵਾਨ ਨੇ ਲੰਗੋਟ ਕੱਸ ਕੇ ਕਿਹਾ, ਭਾਈ ਝੰਡਾ ਆਓ, ਮੇਰੇ ਨਾਲ ਕੁਸ਼ਤੀ ਕਰੋ। ਹੁਣ ਭਾਈ ਝੰਡਾ ਜੀ ਵੀ ਤਿਆਰ ਹੋ ਗਏ। ਦੋਨੋਂ ਇੱਕ ਦੂਜੇ ਦੇ ਨਾਲ ਘੁਲਣ ਲੱਗੇ ਤੇ ਅੰਤ ਵਿੱਚ ਪਹਿਲਵਾਨ ਜਾਣ ਬੁੱਝ ਕੇ ਭਾਈ ਝੰਡਾ ਜੀ ਤੋਂ ਹਾਰ ਗਏ। ਗੁਰੂ ਜੀ ਦੇ ਅਸੀਰਵਾਦ ਦੇ ਨਾਲ ਭਾਈ ਝੰਡਾ ਜੀ ਨੇ ਜਿੰਨਾ ਸੋਚਿਆ ਸੀ, ਉਸ ਤੋਂ ਵੀ ਜ਼ਿਆਦਾ ਧਨ ਉਹਨਾਂ ਨੂੰ ਮਿਲ ਗਿਆ ਸੀ। ਪੂਰੇ ਨਗਰ ਵਿੱਚ ਇਹ ਚਰਚਾ ਹੋ ਗਈ ਕਿ ਭਾਈ ਝੰਡਾ ਜੀ ਨੇ ਰਾਜੇ ਦੇ ਪਹਿਲਵਾਨ ਨੂੰ ਪਟਕ ਦਿੱਤਾ ਹੈ। ਉਸ ਤੋਂ ਉਪਰੰਤ ਭਾਈ ਝੰਡਾ ਜੀ ਨੇ ਗੁਰੂ ਜੀ ਦੀ ਸੇਵਾ ਬੜੇ ਹੀ ਮਨ ਨਾਲ ਕੀਤੀ। ਸਭ ਜਾਣੀ ਜਾਣ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ।
ਪਹਿਲਵਾਨ ਦੇ ਬਲੀਦਾਨ ਨੂੰ ਜਾਣ ਕੇ ਉਸ ਨੂੰ ਵੀ ਭਾਈ ਝੰਡਾ ਜੀ ਦੇ ਨਾਲ ਭਵਸਾਗਰ ਨੂੰ ਪਾਰ ਕਰਵਾਇਆ। ਉਸ ਪਹਿਲਵਾਨ ਦਾ ਨਾਮ ਮਸਕੀਨ ਸੀ। ਉਸ ਵੇਲੇ ਗੁਰੂ ਜੀ ਨੇ ਇੱਕ ਸ਼ਬਦ ਦਾ ਉਚਾਰਨ ਕੀਤਾ, ਜੋ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 278 ਦੇ ਵਿੱਚ ਦਰਜ ਹੈ, ਜਿਸ ਦਾ ਅਰਥ ਹੈ, ਮਕਸੀਮ ਦਾ ਅਰਥ ਹੁੰਦਾ ਹੈ ਗਰੀਬ, ਭਾਵ ਨਰਮ ਸੁਭਾਅ ਵਾਲਾ ਵਿਅਕਤੀ। ਗੁਰੂ ਜੀ ਕਹਿੰਦੇ ਹਨ ਕਿ ਅਜਿਹਾ ਵਿਅਕਤੀ ਹਮੇਸ਼ਾ ਸੁਖੀ ਰਹਿੰਦਾ ਹੈ। ਪਰ ਹੇ Nanak, ਵੱਡੇ ਵੱਡੇ ਹੰਕਾਰੀ ਲੋਕ ਹਨ ਜੋ ਹੰਕਾਰ ਵਿੱਚ ਗਲ ਜਾਂਦੇ ਹਨ, ਭਾਵ ਨਸ਼ਟ ਹੋ ਜਾਂਦੇ ਹਨ। ਸਾਰਿਆਂ ਨੂੰ ਅਸੀਰਵਾਦ ਦੇ ਕੇ ਗੁਰੂ ਜੀ ਆਪਣੀ ਅਗਲੀ ਯਾਤਰਾ ਉੱਤੇ ਚੱਲ ਪਏ। ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਗੁਰੂ ਦੀ ਪਿਆਰੀ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ sakhi ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਅੱਜ ਦੀ sakhi ਚੰਗੀ ਲੱਗੀ ਤਾਂ ਇਸ sakhi ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਵੀ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੀ।